ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਦੇ ਵੇਲੇ ਜਦੋਂ ਬਾਬਾ ਜੱਸਾ ਸਿੰਘ ਜੀ ਚੜ੍ਹਾਈ ਕਰ ਗਏ, ਪਾਠਾਂ ਦੀ ਮਨਜ਼ੂਰੀ ਮਿਲੀ। ਦੋਏ ਵੇਲੇ ਕੀਰਤਨ ਹੋਣ ਲੱਗਾ। ਭੈਣੀ ਸਾਹਿਬ ਦੇ ਵਿੱਚ ਲੰਗਰ ਵਾਲੇ ਪਾਸੇ ਵੀ ਇੱਕ ਭੋਰਾ ਸੀ, ਜਿੱਥੇ ਲੁਕ ਛਿਪ ਕੇ ਅੰਦਰ ਰਹਿ ਕੇ ਸਿੰਘ ਪਾਠ ਕਰਿਆ ਕਰਦੇ ਸਨ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਹੁਕਮਨਾਮਾ ਆਇਆ ਕਿ ਜਿਹੜੇ ਸਿੰਘ ਆਂਦੇ ਸਨ ਕਿ ਤੇਰੇ ਨਿਮਿਤ ਸਰਬੰਸ ਲਾਉਣਾ ਹੈ, ਉਹ ਹੁਣ ਮੇਰੇ ਨਿਮਿਤ ਪਾਠ ਕਰਨ, ਉਹ ਹੁਣ ਪਾਠ ਕਰਨ। ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਦੌਰੇ ਆਰੰਭ ਕੀਤੇ। ਮੁਕਤਸਰ ਅਤੇ ਦਮਦਮੇ ਜਾ ਕੇ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਅਖੰਡ ਪਾਠ ਕਰਵਾਏ। ਮੁਖਬਰਾਂ ਨੇ ਫਿਰ ਮੁਖਬਰੀ ਕੀਤੀ ਕਿ ਰਾਮ ਸਿੰਘ ਦਾ ਭਰਾ ਦੌਰੇ ਕਰਦਾ ਪਿਆ ਹੈ। ਅਖੰਡ ਪਾਠ ਕਰਵਾਏ ਹਨ। ਜਦੋਂ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਲੁਧਿਆਣੇ ਪਹੁੰਚਦੇ ਨੇ, ਬਾਰ ਬਟਨ ਨੇ ਆਖਿਆ ਕਿ ਹੁਣੇ ਹੀ ਆਪਣਾ ਦੌਰਾ ਸਮਾਪਤ ਕਰਕੇ ਭੈਣੀ ਸਾਹਿਬ ਚਲੇ ਜਾਓ। ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਭੈਣੀ ਸਾਹਿਬ ਆ ਗਏ। ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਦਾ ਸਬਰ, ਸੰਤੋਖ, ਸਿਦਕ, ਨਿਮਰਤਾ ਐਸੀ ਸੀ, ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਕਈ ਵਾਰ ਬਚਨ ਕਰਿਆ ਕਰਦੇ ਸਨ ਕਿ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਵਰਗ ਸ਼ੇਰ ਦਾ ਹੈ, ਉਹ ਭਬਕ ਮਾਰਦੇ ਹਨ ਤੇ ਬਿੱਲੇ ਡਰ ਜਾਂਦੇ ਹਨ, ਤੇ ਮੇਰਾ ਵਰਗ ਚੂਹੇ ਦਾ ਹੈ, ਮੈਂ ਅੰਦਰੋਂ ਅੰਦਰ ਇਹਨਾਂ ਦੀਆਂ ਜੜ੍ਹਾਂ ਕੁਤਰ ਕੇ ਰੱਖ ਦੇਵਾਂਗਾ।